ਸੈਨ ਨਾਈ ਨੂੰ ਬਿਠਾ ਲਿਆ ਕੋਲ ਗੋਦ ਵਿੱਚ। ਸੈਨ ਨਾਈ ਬੁੱਤਕਾਰੀਆਂ ਉਹ ਘਰ ਘਰ ਸੁਣਿਆ। ਉਹਨੂੰ ਘਰ ਘਰ ਲੋਕਾਂ ਨੇ ਸੁਣਿਆ ਵੀ ਇੱਦਾਂ ਦਾ ਫਕੀਰ ਰੱਬ ਦਾ ਬੰਦਾ। ਹਿਰਦੇ ਵਸਿਆ ਪਾਰ ਬ੍ਰਹਮ ਭਗਤਾਂ ਮਹਿ ਗਣਿਆ। ਭਗਤਾਂ ਦੀ ਲਿਸਟ ਵਿੱਚ, ਪੰਦਰਾਂ ਭਗਤਾਂ ਦੀ ਲਿਸਟ ਵਿੱਚ ਐਡ ਹੋ ਗਏ, ਭਗਤਾਂ ਮਹਿ ਗਣਿਆ। ਇਹ ਬਿਧ ਸੁਣ ਕੇ ਜੱਟ ਰੋ, ਜੱਟ ਵੀ ਉੱਠਿਆ। ਇਹ ਬਿਧ ਸੁਣ ਕੇ ਜੱਟ ਰੋ ਉੱਠ ਭਗਤੀ ਲਾਗਾ, ਮਿਲੇ ਪ੍ਰਤੱਖ ਗੁਸਾਈਆਂ ਧੰਨਾ ਵਡਭਾਗਾ। ਤੇ ਜ਼ਾਤ ਦੀ ਗੱਲ ਨਹੀਂ, ਕੋਈ ਹਿੰਦੂ ਹੋਵੇ, ਮੁਸਲਮਾਨ ਹੋਵੇ, ਕੋਈ ਜੈਨੀ ਹੋਵੇ, ਬੋਧੀ ਹੋਵੇ, ਪਾਰਸੀ ਹੋਵੇ, ਖੱਤਰੀ ਹੋਵੇ, ਬ੍ਰਾਹਮਣ ਹੋਵੇ, ਸ਼ੂਦਰ ਹੋਵੇ, ਵੈਸ ਹੋਵੇ, ਕੋਈ ਪ੍ਰੇਮ ਕਰਕੇ ਦੇਖ ਲੈ। ਇੱਥੇ ਕਿਹੜਾ ਗੁਰੂ ਗ੍ਰੰਥ ਸਾਹਿਬ 'ਚ ਕਿ ਇੱਕ ਦੀ ਬਾਣੀ ਹੈ? ਇਹ 'ਚ ਹਿੰਦੂ ਵੀ ਬੈਠਾ, ਮੁਸਲਮਾਨ ਵੀ ਬੈਠਾ, ਠੀਕ ਹੈ ਜੀ, ਇੱਥੇ ਸਾਰੇ ਬੈਠੇ ਨੇ, ਸਿੱਖ ਵੀ ਬੈਠੇ ਆ। ਗੁਰੂ ਦੇ ਅੰਦਰਲਾ ਭਾਵ ਦੇਖ।